ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਤੇ ਇਹ ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਮੈਂ ਵੀਰੇ ਪੁੱਤ ਦੀ ਦੁਕਾਨ ਬਣਾਈ ਜੀ।
ਹਾਂਜੀ।
ਰਾਤੀ 9:45 ਦਾ ਟਾਈਮ ਸੀ।
ਅੱਛਾ ਜੀ।
ਮੈਂ ਉੱਥੋਂ ਆਉਂਦਾ ਪਿਆ ਸੀ।
ਅੱਛਾ ਜੀ।
ਤੇ ਕਲਰਾਂ ਵਿੱਚ ਖੜੇ ਸੀ ਨਾਲੀ ਦੇ ਉੱਤੇ।
ਅੱਛਾ ਜੀ।
ਪਹਿਲਾਂ ਤਾਂ ਇਹਨਾਂ ਮੈਨੂੰ ਡਾਂਗਾ ਮਾਰੀਆਂ।
ਅੱਛਾ।
ਮੈਂ ਉੱਥੋਂ ਨਿਕਲ ਪਿਆ। ਫਿਰ ਮੈਂ ਉੱਥੋਂ ਮੋਟਰਸਾਈਕਲ ਭਜਾ ਲਿਆ। ਇੱਕ ਮੋਟਰਸਾਈਕਲ ਅੱਗੇ ਸੀ, ਇੱਕ ਮੇਰੇ ਪਿੱਛੇ ਸੀ।
ਹਾਂਜੀ।
ਫਿਰ ਅੱਗੋਂ ਦੀ ਗਿਆ ਤੇ ਮੈਂ ਪਿੰਡ ਨੂੰ ਮੁੜਨ ਲੱਗਾ।
ਹਾਂਜੀ।
ਤੇ ਅੱਗੋਂ ਕਿਰਪਾਨਾਂ ਲੈ ਕੇ ਪੈ ਗਏ ਨੇ। ਫਿਰ ਮੈਂ ਸਿੱਧਾ ਆਪਦੇ ਖੇਤ ਵਾਲੇ ਪਾਸੇ ਲੰਘ ਗਿਆ, ਚਲੋ ਉੱਤੋਂ ਦੀ ਆ ਜਾਣਾ।
ਹਾਂਜੀ।
ਉੱਥੇ ਮੈਨੂੰ ਸਾਰੇ ਛੇ ਜਣੇ ਹੈਗੇ ਢਾਹ ਲਿਆ ਨੇ।
ਅੱਛਾ।
ਕਿਰਪਾਨਾਂ ਮਾਰੇ, ਮੈਨੂੰ ਸਾਰੇ ਵੱਢ ਗਏ। ਉਸ ਤੋਂ ਬਾਅਦ ਮੈਨੂੰ ਹੋਸ਼ ਨਹੀਂ ਹੈਗੀ। ਪਿੰਡ ਦੇ ਦੋ ਮੁੰਡੇ ਹੈਗੇ ਸੀ, ਨੰਬਰਦਾਰ ਦਾ ਮੁੰਡਾ।
ਹਾਂਜੀ।
ਉਹਨਾਂ ਮੈਨੂੰ ਘਰੇ ਚੁੱਕ ਲਿਆ।
ਇਹ ਤੁਹਾਡੀ ਕੋਈ ਨਿੱਜੀ ਦੁਸ਼ਮਣੀ ਕਿਸੇ ਨਾਲ?
ਕਿਸੇ ਨਾਲ ਨਹੀਂ ਦੁਸ਼ਮਣੀ।
ਤੇ ਇਹ ਕੀ ਤੁਹਾਨੂੰ ਉਹਨਾਂ ਬੰਦਿਆਂ ਦੀ ਕੋਈ ਜਾਣ ਪਛਾਣ ਹੈਗੀ ਵੀ ਜਿਹੜੇ ਬੰਦੇ ਸੀ, ਕੌਣ ਸੀ, ਕਿਵੇਂ?
ਕੋਈ ਮਾੜੀ ਮੋਟੀ ਜਾਣ ਪਛਾਣ ਜੀ ਲੱਗਦੀ ਹੈ।
ਅੱਛਾ, ਤੇ ਕੀ
ਕਿਵੇਂ ਉਹਨਾਂ ਕੱਪੜਿਆਂ ਤੋਂ ਤੇ ਕਿਵੇਂ ਉਹਨਾਂ ਦੇ ਸਾਹ ਖੋਏ ਨੇ।
ਹਾਂਜੀ ਹਾਂਜੀ।
ਉਹ ਪਛਾਣ ਹੈਗੀ ਮਾੜੀ।
ਤੇ ਤੁਹਾਡੇ ਕੋਲੋਂ ਉਸ ਟਾਈਮ ਕੀ ਲੜਾਈ ਦਾ ਇਰਾਦਾ ਸੀ ਜਾਂ ਕੋਈ ਲੁੱਟ ਖੋਹ ਦਾ ਇਰਾਦਾ ਸੀ?
ਮੇਰੇ ਹਿਸਾਬ ਨਾਲ ਲੁੱਟ ਵਾਲੇ ਹੈਗੇ ਵੀ ਜਾਂ ਲੜਾਈ ਵਾਲੇ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਹਾਂਜੀ, ਤੇ ਤੁਹਾਡੇ ਕੋਲ ਕੀ ਕੀ ਚੀਜ਼ ਲੈ ਕੇ ਗਏ?
ਪਹਿਲਾਂ ਇੱਕ ਤਾਂ ਮੋਟਰਸਾਈਕਲ ਲੈ ਲੈਣੇ।
ਹਾਂਜੀ।
ਸਪਲੈਂਡਰ ਹੈਗਾ ਸੀ 10 ਮਾਡਲ।
ਹਾਂਜੀ।
ਉਹ ਲੈ ਤੇ ਗਏ ਨੇ।
ਹਾਂਜੀ।
ਸ਼ਾਇਦ ਹੋਰ ਬਟੂਆ ਬਟੂਆ ਕੱਢਣ, ਮੋਬਾਈਲ ਕੱਢਣ, ਉਹਨਾਂ ਚਿਰ ਪਿੰਡ ਦੇ ਮੁੰਡੇ ਪਹੁੰਚ ਪਏ ਨੇ।
ਠੀਕ ਹੈ।
ਉਹਨਾਂ ਕਿਹਾ ਅਸੀਂ ਆ ਗਏ।
ਹਾਂਜੀ।
ਉਹ ਭੱਜ ਗਏ ਨੇ।
ਯਾਨੀ ਕਿ ਤੁਹਾਡਾ ਮੋਟਰਸਾਈਕਲ ਲੈ ਗਏ?
ਹਾਂ, ਮੋਟਰਸਾਈਕਲ ਲੈ ਗਏ ਨੇ।
ਤੇ ਇਹ ਜਾਣੀ ਤੁਹਾਨੂੰ ਉਸ ਤੋਂ ਬਾਅਦ ਕੋਈ ਹੋਸ਼ ਨਹੀਂ ਰਹੀ ਵੀ ਕੀ ਤੁਹਾਡੇ ਨਾਲ?
ਮੈਨੂੰ ਕੋਈ ਹੋਸ਼ ਨਹੀਂ। ਪਿੰਡ ਵਾਲੇ ਚੁੱਕ ਕੇ ਲਿਆਂਦਾ ਹੈ।
ਠੀਕ, ਧੰਨਵਾਦ। ਹਾਂਜੀ ਭੈਣ ਜੀ, ਕੀ ਨਾਮ ਹੈ?
ਪਰਮਜੀਤ ਕੌਰ।
ਕਿਹੜਾ ਪਿੰਡ ਆਪਣਾ?
ਬਾਹਮਣੀ।
ਇਹ ਜੋ ਹਸਪੀਟਲ ਮਰੀਜ਼ ਐਡਮਿਟ ਪਿਆ, ਤੁਹਾਡਾ ਕੀ ਲੱਗਦਾ ਹੈ?
ਮੇਰਾ ਹਸਬੈਂਡ ਹੈ।
ਹਾਂਜੀ, ਤੇ ਕੀ ਘਟਨਾ ਹੋਈ ਹੈ ਜੀ?
ਸਰ ਜੀ, ਕੰਮ ਕਰਕੇ ਆਂਦੇ ਕਿਸੇ ਘਰ ਤੇ।
ਕੀ ਕੰਮ ਕਰਦੇ ਨੇ?
ਕੰਮ ਦੁਕਾਨ ਦਾ ਵੀਰੇ ਕਰਦੇ ਨੇ।
ਕਾਹਦੀ ਦੁਕਾਨ ਹੈ ਜੀ?
ਵੀਰੇ, ਸਬਜ਼ੀ ਦੀ ਦੁਕਾਨ ਪਾਈ ਹੋਈ ਹੈ।
ਤੇ ਕਿਹੜੇ ਪਿੰਡ ਪਾਈ ਹੈ ਦੁਕਾਨ?
ਬੁੱਧੋ ਕੀ ਸਰ ਜੀ।
ਤੇ ਬੁੱਧੋ ਤੋਂ ਬਾਹਮਣੀ ਵਾਲੇ ਆ ਰਹੇ ਸੀ?
ਹਾਂਜੀ, ਬਾਹਮਣੀ ਆ ਰਹੇ ਸੀ।
ਤੇ ਇਹ ਕੀ ਘਟਨਾ ਹੋਈ ਹੈ?
ਘਟਨਾ ਸਰ ਜੀ, ਗੁੰਡੇ ਪਏ ਨੇ ਮਗਰ, ਮਗਰਾ ਕੀਤਾ ਨੇ, ਕਿਰਪਾਨਾਂ ਮਾਰੀਆਂ ਨੇ, ਮਾਰ ਕੇ ਸਿੱਟ ਗਏ ਨੇ ਸਾਨੂੰ। ਸਾਨੂੰ ਪਿੱਛੇ ਪਤਾ ਲੱਗਾ ਬੰਦੇ ਘਰੇ ਛੱਡ ਕੇ ਗਏ ਨੇ ਤਾਂ।
ਇਹ ਕੋਈ ਨਿੱਜੀ ਰੰਜਿਸ਼ ਹੈਗੀ ਸੀ ਕਿ ਲੁੱਟ ਖੋਹ ਦੀ ਮਨਸ਼ਾ ਨਾਲ?
ਲੁੱਟ ਮਾਰਨ ਗਏ ਸੀ।
ਹਾਂਜੀ, ਤੇ ਹੁਣ ਤੁਸੀਂ ਕੀ ਇਨਸਾਫ, ਕੀ ਮੰਗ ਕਰਦੇ ਹੋ?
ਮੰਗ ਕਰਨੇ ਹਾਂ ਲੁਟੇਰਿਆਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਸਾਡੀ ਸੁਣਾਈ ਹੋਵੇ। ਸਾਡੀ ਦੇਖਭਾਲ ਕੀਤੀ ਜਾਵੇ।
ਤੁਸੀਂ ਪਰਿਵਾਰ ਦੇ ਕਿੰਨੇ ਹਾਂਜੀ, ਕਿੰਨੇ ਪਰਿਵਾਰ ਦੇ ਮੈਂਬਰ ਹੋ?
ਚਾਰ ਘਰ ਦੇ ਮੈਂਬਰ।
ਹੋਰ ਕੋਈ ਤੁਹਾਡਾ ਕਮਾਉਣ ਵਾਲਾ?
ਕੋਈ ਨਹੀਂ ਹੈਗਾ ਕਮਾਉਣ ਵਾਲਾ, ਇੱਕੋ ਹੀ ਸਿਰ ਤੇ ਸਾਡੇ ਦਾ ਹੈ।
ਹਾਂਜੀ, ਯਾਨੀ ਕਿ ਇਹਦੇ ਸਿਰ ਤੇ ਹੀ ਸਾਰਾ ਘਰ ਚੱਲਦਾ?
ਹਾਂਜੀ, ਇਹਦੇ ਘਰ ਦੇ ਸਿਰ ਤੇ ਹੈ।
ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਮੰਨ ਲਓ ਹੋਰ ਕਿਸੇ ਵੱਲੋਂ ਤੁਹਾਡੀ ਫਰਿਆਦ ਸੁਣੀ ਗਈ ਹੈ ਜਾਂ ਕੋਈ ਆਇਆ?
ਕੋਈ ਗੱਲ ਨਹੀਂ ਸਰ, ਕਿਸੇ ਨੇ ਸੁਣਾਈ ਸਾਡੀ ਕੀਤੀ।
ਅਜੇ ਤੱਕ ਪੁਲਿਸ ਦਾ ਕੋਈ ਅਧਿਕਾਰੀ ਨਹੀਂ?
ਸਰ ਜੀ।
ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ ਹੋ ਗਿਆ ਤੀਜਾ ਦਿਨ ਸਰ ਜੀ।
ਅੱਜ ਤੀਜਾ ਦਿਨ ਹੋ ਗਿਆ ਤੁਹਾਨੂੰ ਫਰੀਦਕੋਟ ਇੱਥੇ ਪਿਆਂ ਨੂੰ, ਤੇ ਕੋਈ ਤੁਹਾਡੇ ਮੰਨ ਲਓ ਸੁਣਵਾਈ ਨਹੀਂ ਕਰ ਰਿਹਾ?
ਹਾਂਜੀ। ਨਹੀਂ ਸੁਣਾਈ ਕਰ ਰਹੇ ਸਰ ਜੀ।
ਤੁਸੀਂ ਹੁਣ ਅਗਾਂਹ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਦੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ, ਸਾਡੀ ਸੁਣਾਈ ਹੋਵੇ, ਸਾਡੀ ਦੇਖਭਾਲ ਕੀਤੀ ਜਾਵੇ।
ਠੀਕ।